ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਰਬਜੀਤ ਕੌਰ ਸਵਾਗਤ ਕਰਦੀ ਆਪਣੇ YouTube channel Punjabi kitchen ਤੇ। ਧੰਨ ਗੁਰੂ ਰਾਮਦਾਸ ਸਾਰਿਆਂ ਨੂੰ ਮਿਹਰ ਭਰਿਆ ਹੱਥ ਰੱਖਣ ਸਭ ਤੇ, ਸਭ ਦਾ ਤਹਿ ਦਿਲੋਂ ਧੰਨਵਾਦ। ਤੇ ਅੱਜ ਆਪਾਂ ਮਿਲਕ ਸ਼ੇਕ ਬਣਾਉਂਦੇ ਥੰਮ ਅਪ ਤੁਸੀਂ ਦੇਖ ਹੀ ਲਿਆ ਹੋਣਾ, ਗੂੰਦ ਕਤੀਰੇ ਦਾ ਮਿਲਕ ਸ਼ੇਕ, ਜੋ ਕਿ ਗਰਮੀ ਦੇ ਵਿੱਚ ਫੇਮਸ ਹੁੰਦਾ ਆਪਣੇ। ਤੇ ਆਪਾਂ ਨੇ ਇੱਥੇ ਦੋ ਗਲਾਸ ਦੁੱਧ ਦੇ ਲਏ ਸੀ, ਤੁਹਾਨੂੰ ਦਿਖਾਇਆ ਮੈਂ। ਤੇ ਥੋੜ੍ਹੀ ਜਿਹੀ ਮੈਂ ਸ਼ੂਗਰ ਪਾਈ ਹੈ, ਚੀਨੀ ਮੈਂ ਆਪਦੇ ਹਿਸਾਬ ਨਾਲ ਪਾਈ ਆ, ਤੁਸੀਂ ਆਪਦੇ ਰਿਕਾਰਡ ਪਾ ਲੈਣਾ ਵੀ ਤੁਸੀਂ ਮਿੱਠਾ ਵੱਧ ਪੀਂਦੇ, ਘੱਟ ਪੀਂਦੇ, ਕਿਵੇਂ ਦਾ ਪੀਂਦੇ, ਹੈ ਨਾ। ਮੈਂ ਤਾਂ ਸਾ ਥੋੜ੍ਹੀ ਜਿਹੀ ਪਾਈ, ਜੇ ਲੱਗੀ ਤਾਂ ਮੈਂ ਵਾ ਹੋਰ ਪਾਊ, ਨਹੀਂ ਤੇ ਨਹੀਂ। ਵੈਸੇ ਤਾਂ ਅਸੀਂ ਬਹੁਤ ਘੱਟ ਮਿੱਠਾ ਪੀਂਦੇ ਹਾਂ। ਤੇ ਹੁਣ ਆਪਾਂ ਇਹਨੂੰ, ਇਹ ਪਹਿਲਾਂ ਵੀ ਉਬਾਲਿਆ ਹੋਇਆ ਦੁੱਧ ਸੀਗਾ, ਦੁਪਹਿਰੇ ਉਬਾਲਿਆ ਸੀਗਾ, ਹੁਣ ਫਿਰ ਮੈਂ ਇਹਨੂੰ ਉਬਾਲ ਲੈਂਦੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਕੇ ਤੇ ਇਹਦੇ ਵਿੱਚ ਮੈਂ ਪਾਤੀਆਂ ਇਲਾਇਚੀਆਂ ਦੋ ਤਿੰਨ ਕੁੱਟ ਕੇ। ਤੇ ਹੁਣ ਇਹ ਉਬਾਲਿਆ ਗਿਆ ਜਦੋਂ, ਤੇ ਨਾਲ ਹੀ ਆਪਾਂ ਹੋਰ ਸਮਾਨ ਪਾਉਂਦੇ। ਤੇ ਹੁਣ ਨਾ ਆਪਾਂ ਇਹਨੂੰ ਥੋੜ੍ਹਾ ਚਿਰ ਰਿੰਨ ਲਿਆ ਗਾ ਚੰਗੀ ਤਰ੍ਹਾਂ, ਥਿੱਕ ਹੋ ਗਿਆ ਨਾ, ਦੇਖੋ ਤੁਸੀਂ ਕੜਛੀ ਨਾਲ ਲੱਗਣ ਲੱਗ ਗਿਆ ਨਾ ਚਮਚ ਨਾਲ। ਤੇ ਇਸ ਤਰ੍ਹਾਂ ਆਪਾਂ ਇਹਨੂੰ ਰਿੰਨ ਲੈਣਾ ਗਾ। ਅੱਜ ਮੌਸਮ ਨਾ ਬਹੁਤ ਉਹ ਸੀਗਾ ਵੀ ਠੰਡਾ ਨਹੀਂ ਸੀ ਜ਼ਿਆਦਾ ਮੌਸਮ। ਤੇ ਹੁਣ ਆਪਾਂ ਇਹਦੇ ਵਿੱਚ ਬਦਾਮ ਤੇ ਕਾਜੂ ਮੈਂ ਕੱਟੇ ਸੀਗੇ ਥੋੜ੍ਹੀਆਂ ਜਿਹੀਆਂ ਸਲਾਈਸ ਸਲਾਈਸ, ਉਹ ਪਾ ਦਿੱਤੀਆਂ ਗਾ। ਤੇ ਇੱਕ ਹੋਰ ਮੈਂ ਤੁਹਾਨੂੰ ਅਨੋਖੀ ਚੀਜ਼ ਹੁਣ ਦਿਖਾਉਂਗੀ ਜਿਹੜੀ ਮੈਂ ਆਪ ਘਰੇ ਤਿਆਰ ਕੀਤੀ ਸੀ। ਕਸਟਰਡ ਵੀ ਪਾ ਦਿੱਤਾ, ਥੋੜ੍ਹਾ ਜਿਹਾ ਕਸਟਰਡ ਪਾ, ਜ਼ਿਆਦਾ ਨਹੀਂ ਪਾਇਆ ਮੈਂ, ਬਸ ਹਾਫ ਕੁ ਚਮਚ ਪਾਇਆ ਗਾ, ਕਿ ਉਹਦੇ ਨਾਲ ਰੰਗ ਰੁੰਗ ਮੈਂ ਕਲਰ ਵਗੈਰਾ ਤਾਂ ਕੁਛ ਨਹੀਂ ਇਹਦੇ 'ਚ ਐਡ ਕੀਤਾ ਗਾ, ਕਲਰ ਕਸਟਰਡ ਦਾ ਹੀ ਹੈਗਾ ਸੀਗਾ। ਦੇਖੋ ਚੇਂਜ ਹੋ ਗਿਆ। ਇੱਕ ਆਪਾਂ ਚੀਜ਼ ਹੋਰ ਪਾਵਾਂਗੇ, ਉਹ ਹੁਣ ਤੁਹਾਨੂੰ ਮੈਂ ਦਿਖਾਉਂਦੀ, ਵੇਟ ਆ, ਕਿਉਂ ਉਹ ਚੀਜ਼ ਮੈਂ ਘਰੇ ਆਪ ਬਣਾਈ ਆ, ਬਹੁਤ ਚੰਗੀ ਬਣਦੀ ਜੇ ਆਪਾਂ ਉਹਨੂੰ ਮਿਹਨਤ ਕਰਕੇ ਬਣਾਈਏ ਤਾਂ। ਘਰੇ ਕੋਈ ਵੀ ਚੀਜ਼ ਆਪਾਂ ਬਣਾਉਂਦੇ ਮਿਹਨਤ ਕਰਕੇ ਤਾਂ ਬਹੁਤ ਵਧੀਆ ਹੁੰਦੀ ਆ। ਤੇ ਇਹ ਕੀ ਆ, ਕਾਲੇ ਅੰਗੂਰ ਲਏ ਸੀ ਮੈਂ ਪਹਿਲਾਂ, ਤੇ ਘਰੇ ਲਿਆ ਕੇ ਇਹਨਾਂ ਨੂੰ ਵਾਸ਼ ਕਰਕੇ ਸੁਕਾ ਕੇ ਰੱਖਿਆ ਹੋਇਆ ਸੀ, ਉਹ ਪਾਏ ਆ। ਇਹ ਸੀ ਮੇਰੀ ਨਵੀਂ ਚੀਜ਼ ਵੀ ਮੈਂ ਆਪ ਘਰੇ ਅੰਗੂਰ ਸੁਕਾ ਕੇ ਤੇ ਇਹਦੇ ਵਿੱਚ ਪਾਏ ਬਲੈਕ ਗ੍ਰੈਪਸ। ਤੇ ਜੋ ਵੀ ਮੇਰਾ ਭੈਣ ਭਰਾ ਨਵਾਂ ਆਉਂਦਾ ਮੇਰੇ ਚੈਨਲ 'ਤੇ, ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਮੇਰੀ ਵੀਡੀਓ ਵੇਖ ਕੇ ਦੱਸਿਆ ਕਰੋ। ਤੇ ਇੱਕ ਭੈਣ ਦਾ ਮੈਨੂੰ ਆਇਆ ਸੀ ਮੈਸੇਜ, ਤੁਸੀਂ ਰਸੋਈ ਬਹੁਤ ਸੋਹਣੀ ਦਿਖਾਉਂਦੇ, thank you ਭੈਣੇ ਸੋ ਮੱਚ। ਤੇ ਨਾਲ ਮੈਂ ਪਾਤੇ ਕੇਸਰ ਦੇ ਧਾਗੇ ਹੁਣ ਥੋੜ੍ਹੇ ਜਿਹੇ।
ਕੇਸਰ ਪਾਉਣ ਨਾਲ ਵੀ ਰੰਗ ਵੀ ਚੇਂਜ ਹੋ ਜਾਂਦਾ, ਟੇਸਟ ਵੀ ਬਹੁਤ ਆਉਂਦਾ ਸੋਹਣਾ। ਤੇ ਹੁਣ ਆਪਾਂ ਪਾਉਂਦੇ ਲਾਸਟ ਤੇ ਜਿਹੜੀ ਇਹਦੀ ਮੇਨ ਚੀਜ਼ ਸੀ, ਗੂੰਦ ਕਤੀਰਾ ਮੈਂ ਭਿਉਂਇਆ ਹੋਇਆ ਸੀਗਾ, ਉਹ ਪਾਤਾ, ਕਿਉਂਕਿ ਠੰਡਾ ਹੁੰਦਾ ਗਰਮੀ ਵਿੱਚ ਪੀਣ ਨੂੰ। ਤੇ ਅਸੀਂ ਇੱਥੇ ਹਮੇਸ਼ਾ ਹੀ ਬਣਾਉਂਦੇ ਰਹਿੰਦੇ ਜਦੋਂ ਗਰਮੀ ਹੁੰਦੀ ਆ, ਠੀਕ ਹੈ। ਜੇ ਜਦੋਂ ਹੁੰਦਾ ਮੀਂਹ ਪੈਂਦਾ, ਬਾਰਿਸ਼ ਪੈਂਦੀ, ਉਦੋਂ ਅਸੀਂ ਹਲਦੀ ਜਾਂ ਹਲਦੀ ਦਾ ਦੁੱਧ ਤੇ ਜਾਂ ਅਸੀਂ ਬਣਾਉਂਦੇ ਉਹ ਇੱਕ ਮੈਂ ਸਾਰੇ ਜਿਵੇਂ ਬਦਾਮ, ਪਿਸਤੇ, ਕਾਜੂ, ਕਿਸ਼ਮਿਸ਼ ਸਾਰਾ ਕੁਛ ਨਾ ਮੈਂ ਗ੍ਰੈਂਡ ਕਰਕੇ ਪਾਊਡਰ ਬਣਾ ਲੈਂਦੀ ਰੋਸਟਡ ਕਰਕੇ ਫੁੱਲ ਮਖਾਣਿਆਂ ਦਾ। ਤੇ ਹੁਣ ਆਪਾਂ ਉਹ ਕਰਦੇ, ਪਹਿਲਾਂ ਆਪਾਂ ਲਵਾਵਾਂਗੇ ਬਾਬਾ ਜੀ ਨੂੰ ਭੋਗ ਇਹਦਾ, ਠੀਕ ਹੈ। ਹੁਣ ਆਪਾਂ ਉੱਤੇ ਫਿਰ ਗਾਰਨਿਸ਼ ਕਰ ਦਿੰਦੇ। ਮੇਰੇ ਬਾਬਾ ਜੀ ਵਾਸਤੇ ਵੀ ਵੱਖਰੇ ਹੀ ਸਾਰੇ ਭਾਂਡੇ ਰੱਖੇ ਹੁੰਦੇ ਆ, ਠੀਕ ਹੈ। ਇਹ ਟੋਪੀਆ ਜਿਹੜਾ ਜਿਹਦੇ ਵਿੱਚ ਤੁਸੀਂ ਦੇਖਿਆ, ਸਪੈਸ਼ਲ ਉਹੀ ਆ ਬਾਬਾ ਜੀ ਵਾਸਤੇ, ਤੜਕੇ ਜਿਹੜੀ ਚਾਹ ਬਣਾਉਣੀ ਜਾਂ ਜਿਵੇਂ ਉਂਝ ਕੋਈ ਖੀਰ ਵਗੈਰਾ ਭੋਗ ਲਵਾਉਣ ਵਾਸਤੇ ਕੋਈ ਸਮਾਨ ਬਣਾਉਣਾ, ਰੋਟੀ ਬਣਾਉਣੀ, ਕੁਛ ਵੀ, ਤੇ ਵੱਖਰਾ ਹੀ ਫਰਾਈ ਪੈਨ, ਵੱਖਰੇ ਹੀ ਸਾਰੇ ਭਾਂਡੇ, ਚਮਚੇ, ਕੜਛੀਆਂ, ਭੋਗ ਲਵਾਉਣ ਵਾਲੇ ਸਭ ਕੁਛ ਵੱਖਰਾ, ਥਾਲੀਆਂ ਵਗੈਰਾ। ਤੇ ਹੁਣ ਆਪਾਂ ਪਹਿਲਾਂ ਬਾਬਾ ਜੀ ਨੂੰ ਭੋਗ ਨੂੰ ਰੱਖ ਕੇ ਆਉਂਦੇ। ਇਹ ਥੋੜ੍ਹਾ ਚਿਰ ਫਰਿੱਜ 'ਚ ਰੱਖਿਆ ਸੀਗਾ, ਫਿਰ ਠੰਡਾ ਹੋ ਗਿਆ, ਥੋੜ੍ਹਾ ਚਿਰ ਫਰਿੱਜ 'ਚ ਰੱਖਤਾ ਸੀਗਾ, ਬਣਾ ਕੇ ਨਾ ਥੋੜ੍ਹਾ ਚਿਰ ਫਰਿੱਜ 'ਚ ਰੱਖਤਾ ਸੀ। ਹੁਣ ਆਪਾਂ ਸਰਵ ਕਰਦੇ। ਪਹਿਲਾਂ ਆਪਾਂ ਬਾਬਾ ਜੀ ਨੂੰ ਮੱਥਾ ਟੇਕ ਕੇ, ਭੋਗ ਲਵਾ ਕੇ ਫਿਰ ਆਪਾਂ ਉਹ ਕਰਾਂਗੇ, ਠੀਕ ਹੈ। ਤੇ ਲਓ ਜੀ, ਮੇਰਾ ਸ਼ੇਕ ਬਣ ਕੇ ਰੈਡੀ ਹੋ ਗਿਆ। ਕਿਵੇਂ ਦਾ ਦੱਸ ਲੱਗਿਆ, ਪਲੀਜ਼ ਮੇਰੇ ਮੇਰੀ ਵੀਡੀਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ। Thank you so ਮੱਚ, ਮਿਲਦੇ ਨੈਕਸਟ ਵੀਡੀਓ।